ਨਿਆ ਸਰਕਾਰ ਦੇ ਨਾਲ ਮੀਟਿੰਗ ਫਿਕਸ ਕਰਾਈ ਉਹਨਾਂ ਦੇ ਅਧਿਕਾਰੀ ਸਾਹਿਬਾ ਸਿੱਕਣਾ ਇਹ ਸਰ ਮੀਟਿੰਗ ਹੋ ਜਾਈਏ ਕੋਈ ਨਹੀਂ ਕੋਈ ਨਹੀਂ ਕੋਈ ਨਾ ਪਹਿਲਾਂ ਤਾਂ ਹੋਇਆ ਨਾ ਸਾਰੇ ਮੁਲਾਜ਼ਮ ਸਾਥੀ ਜਿੰਨੇ ਵੀ ਸਾਡੇ ਇੱਥੇ ਆਏ ਆ ਜਿਹੜੇ ਬਾਪਕ ਫਰੰਟਾਂ ਤੋਂ ਆਏ ਆ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਇਹ ਤਕੀਦ ਤੋਂ ਆਉਣੇ ਆ ਤੇ ਉਹਨਾਂ ਦੀ ਜਿਹੜੀ ਮੀਟਿੰਗ ਹੈ ਉਹ ਅਸੀਂ ਫਿਕਸ ਕਰਾਈ ਦਿੱਤੀ ਲੱਗ ਪਗਨ ਰਿਆ ਲੈਣਾ ਤੁਹਾਨੂੰ ਦੇ ਦਿੱਤੀ ਤੇ ਉਹਨਾਂ ਦੇ ਮਤਾਵਕ ਜਿਵੇਂ ਉਹ ਕਹਿ ਗਏ ਉਹਨਾਂ ਦੇ ਮਤਾਵਕ ਜਿਦੋਂ ਸਾਰਾ ਤਾਲਮੇਲ ਕਰਕੇ ਫਿਰ ਵੱਧ ਤੋਂ ਵੱਧ ਤੁਹਾਡਾ ਸਹਿਯੋਗ ਕਰਨ ਦੀ ਕੋਸ਼ਿਸ਼ ਕਿਰਿਆ ਸਾਥੀਓ ਹਾਸਿਲਦਾਰ ਸਾਹਿਬ ਵੱਲੋਂ ਜਿਹੜਾ ਉਹ ਸਬ ਕਮੇਟੀ ਦੇ ਨਾਲ ਜਿਹੜਾ ਆਪਣੀ ਮੀਟਿੰਗ 8 April ਦੀ ਫਿਕਸ ਕਰਵਾਈ ਹੈ ਔਰ ਇੱਥੇ ਅਸੀਂ ਆਪਣੇ ਮਲਾਜ਼ਮ ਸਾਥੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜੋ ਅੱਜ ਅਚਾਨਕ ਡਿਊਟੀਆਂ ਲੱਗੀਆਂ ਤੁਸੀਂ ਇਹ ਨਾ ਸਮਝਿਓ ਜੇ ਕਿ ਸਾਡੀ ਅਰ ਗਿਣਤੀ ਜਿਹੜੀ ਉਹ ਘੱਟ ਸੀਗੀ ਗਿਣਤੀ ਘੱਟ ਨਹੀਂ ਸੀਗੀ ਕੱਲ ਸ਼ਾਮੀ ਜਿੰਨੇ ਵੀ ਅਧਿਆਪਕਾਗੇ ਸੀਗੇ ਉਹਨਾਂ ਦੀ ਅੱਜ ਐਨ ਐਲ ਪੀ ਜਿਹੜਾ ਪੇਪਰ ਹੈ ਜਿਹੜਾ ਅਨਪੜ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਬਜ਼ੁਰਗ ਨੇ ਉਹਨਾਂ ਦਾ ਪੇਪਰ ਲੈਣ ਦੇ ਵਾਸਤੇ ਅੱਜ ਦੀ ਤਰੀਕ ਨਿਸ਼ਚਿਤ ਹੋਈ ਸੀਗੀ ਸੋ ਉਹਦੀ ਵਜ੍ਹਾ ਕਰਕੇ ਜਿਹੜਾ ਆਪਣੀ ਗਿਣਤੀ ਘਟੀ ਆ ਆਪਣੀ ਗਿਣਤੀ ਗਿਣਤੀ ਕੋਈ ਘਟ ਨਹੀਂ ਹੈਗੀ ਕੱਲੇ ਸ਼ਾਰਟ ਪੈਂਟੀ ਵਾਲੇ ਉਹ ਪਿੱਛੇ ਇੱਕ ਧੰਨਾਵਰੇ ਸਤਪਾਲ ਸਰ ਉਹ ਖੜੇ ਆ ਉਹਨਾਂ ਨੂੰ ਪਤਾ 700 ਬੰਦਾ ਕੱਲਾ ਸ਼ਾਰਟ ਪੈਂਟੀ ਦੇ ਪਿਛਲੇ ਧਰਨ ਵਿੱਚ ਪਹੁੰਚਿਆ ਸੀਗਾ ਫਿਰ ਵੀ ਫਰੰਟ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿੱਕਰ ਸਾਡਾ ਮਸਲਾ ਹੱਲ ਨਹੀਂ ਹੁੰਦਾਗਾ ਅੱਥ ਵਾਲੀ ਮੀਟਿੰਗ ਦੇ ਵਿੱਚ ਤਾਂ ਜੇ ਮੀਟਿੰਗ ਨਹੀਂ ਹੁੰਦੀ ਜੇਕਰ ਫਿਰ ਵੀ ਸਰਕਾਰ ਇਨਕਾਰੀ ਜਾਪਦੀ ਹੈ ਵਿਧਾਨ ਸਭਾ ਦੀ ਲੁਧਿਆਣਾ ਜਮਨੀ ਚੋਣ ਦਾ ਜੇਕਰ ਉਸ ਤੋਂ ਬਾਅਦ ਦੀ ਤਰੀਕ ਹੁੰਦੀ ਹੈ ਤਾਂ ਅਸੀਂ ਜਮ ਕੇ ਲੁਧਿਆਣਾ ਜਮਨੀ ਚੋਣ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿਰੁੱਧ ਜਿਹੜਾ ਹੈ ਉਹ ਉਸੇ ਵਿਰੋਧ ਕਰਾਂਗੇ ਔਰ ਅਸੀਂ ਸਰਕਾਰ ਨੂੰ ਇੱਥੇ ਸਖਤ ਚੇਤਾਵਨੀ ਜਿਹੜੀ ਹੈ ਉਹ ਫਰੰਟ ਵੱਲੋਂ ਵੀ ਦਿੰਨੇ ਆ ਔਰ ਛਾੜ ਪੈਂਦੀ ਅਧਿਆਪਕ ਯੂਨੀਅਨ ਦਾ 1100 EMPLOYE ਜਿਹੜਾ ਹੈਗਾ ਉਹ ਲੁਧਿਆਣੇ ਲੋਕਲ ਜੁਆਇਨ ਹੈ ਔਰ ਅਸੀਂ ਹਰ ਰੋਜ਼ ਸਾਰੇ ਕਸਬਿਆਂ ਦੇ ਵਿੱਚ ਗਲੀਆਂ ਦੇ ਵਿੱਚ ਜਿਹੜਾ ਉਹ ਸਰਕਾਰ ਦਾ ਜਿਹੜਾ ਅਸੀਂ ਭੰਡੀ ਪ੍ਰਚਾਰ ਜਿਹੜਾ ਹੈਗਾ ਔਰ ਇਹਨਾਂ ਦੀ ਤੋਲ ਖੋਲ ਨੀਤੀਆਂ ਜਿਹੜੀਆਂ ਉਹਦੇ ਵਿਰੁੱਧ ਜਿਹੜਾ ਉਹ ਵਿਰੋਧ ਕਰਾਂਗੇ ਇਹ ਅਸੀਂ ਇਸ ਮੰਤਵਾਜ ਜਲਾਨ ਕਰਕੇ ਜਾ ਰਹੇ ਹਾਂ ਔਰ ਅਸੀਂ ਸਾਡੇ ਮੁਲਾਜ਼ਮ ਸਾਥੀਆਂ ਨੂੰ ਵੀ ਬੇਨਤੀ ਕਰਦੇ ਆ ਸਾਥੀਓ ਆਮ ਤੋਂ ਖਾਸ ਸਰਕਾਰ ਨੂੰ ਜੇਕਰ ਤੁਸੀਂ ਜਿਨੇ ਤਾਰੇ ਨਾ ਅੰਧਖਾਏ ਤਾਂ ਇਹਨਾਂ ਨੇ ਦੱਸ ਤੋਂ ਮੱਸ ਨਹੀਂ ਹੋਣਾਗਾ ਸੋ ਆਪਣੇ ਕੰਮਾਂ ਨੂੰ ਤਲਾੰਜਲੀ ਦਿੰਦੇ ਹੋਏ ਕਰਦੇ ਨੀਦਰ ਜੇ ਮਿਹਨਤ ਲਾਂਜਲੀ ਦਿੰਦੇ ਹੋ ਆ ਤੁਸੀਂ ਜਦੋਂ ਸਟੇਟ ਦਾ ਪ੍ਰੋਗਰਾਮ ਹੁੰਦਾ ਹੈਗਾ ਉਹਦੇ ਵਿੱਚ ਜਿਹੜਾ ਉਹ ਸਾਰੇ ਵੱਧ ਚੜ ਕੇ ਸਮੂਲੀਅਤ ਕਰਿਆ ਕਰੋ ਸੋ ਜਿੰਨੀਆਂ ਵੀ ਭਰਾਤਰੀ ਜੱਫੇ ਬੰਦੀਆਂ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਉਹਨਾਂ ਦੇ ਸੂਬਾ ਪ੍ਰਧਾਨ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਆ ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਉਹਨਾਂ ਨੇ ਆਪਣੇ ਸੰਘਰਸ਼ ਦੀ ਰੂਪਰੇਖਾ ਵੀ ਦੱਸੀ ਆਪਣੇ ਤਜਰਬੇ ਵੀ ਦੱਸੇ ਔਰ ਉਹਨਾਂ ਤੋਂ ਸਿੱਧ ਲੈਦੇ ਆਂ ਅੱਜ ਸਾਨੂੰ ਵੀ ਬੜਾ ਕੁਝ ਜਿਹੜਾ ਹੈਗਾ ਉਹ ਸਿੱਖਣੇ ਨੂੰ ਮਿਲਿਆ ਹੈਗਾ ਸੋ ਲੜਨ ਵਾਲੇ ਜਿਹੜੇ ਆ ਕੋ ਥੋੜੇ ਵੀ ਜਿਹੜੇ ਹਜ਼ਾਰਾਂ ਦੇ ਬਰਾਬਰ ਹੁੰਦੇ ਆ ਸਾਡੇ ਦਸ਼ਮ ਪਾਸ਼ਾ ਜਿਹੜੇ ਹੈਗੇ ਆ ਉਹ ਸਵਾਲ ਲੱਖ ਦੇ ਨਾਲ ਵੀ ਇੱਕ ਲੜਾ ਕੇ ਗਏ ਆ ਜੀ